ਅੱਜ ਗੁਰਦਾਸਪੁਰ ਜ਼ਿਲ੍ਹਾ ਹੈੱਡਕੁਆਰਟਰ ਤੇ ਭਾਰਤੀ ਜਨਤਾ ਪਾਰਟੀ ਨਹੀਂ ਸਾਰੀਆਂ ਸੰਸਥਾਵਾਂ ਕੋਈ ਪਾਰਟੀ ਦਾ ਝੰਡਾ ਨਹੀਂ ਇਹਦੇ 'ਚ ਇਹ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਤਹਿਤ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਦੇਸ਼ ਦੇ ਉਹ ਸ਼ੂਰਬੀਰ ਸੈਨਿਕ ਜਿਨ੍ਹਾਂ ਨੇ ਪਹਿਲਗਾਮ ਦੇ ਅੰਦਰ ਸਾਡੀਆਂ ਪੈਨਾ ਦਾ ਸੁਹਾਗ ਉਜਾੜਿਆ ਸੀ ਉਹਨਾਂ ਦਾ ਬਦਲਾ ਲਿਆ ਔਰ ਪਾਕਿਸਤਾਨ ਨੂੰ ਵੀ ਮੂੰ ਤੋੜ ਜਵਾਬ ਦਿੱਤਾ ਹੈ ਉਹਨਾਂ ਸੈਨਿਕਾਂ ਦਾ ਅਭਿਨੰਦਨ ਕਰਨ ਲਈ ਉਹਨਾਂ ਦੇ ਸ਼ੋਰਿਆਂ ਨੂੰ ਉਹਨਾਂ ਦੇ ਸਾਹਸ ਨੂੰ ਪ੍ਰਣਾਮ ਕਰਨ ਲਈ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਹੈ ਗੁਰਦਾਸਪੁਰ ਦੇ ਪ੍ਰਧਾਨ ਜੀ ਦੀ ਅਧਿਐਕਸ਼ਤਾ ਦੇ ਅੰਦਰ ਅਸੀਂ ਸਾਰੇ ਕੱਢ ਰਹੇ ਹਾਂ ਔਰ ਜਿਹਦੇ ਅੰਦਰ ਸਭ ਸੰਸਥਾਵਾਂ ਜਿਹੜੀਆਂ ਉਹ ਸ਼ਾਮਿਲ ਹੋਈਆਂ ਜਿਸ ਪ੍ਰਕਾਰ ਪਾਕਿਸਤਾਨ ਅਤੰਕੀਆਂ ਨੂੰ ਸਮਰਥਨ ਦਿੰਦਾ ਸਾਡੇ ਰੱਖਿਆ ਮੰਤਰੀ ਜੀ ਨੇ ਵੀ ਕੱਲੇ ਗੱਲ ਕਹੀ ਹੈ ਕਿ ਜਿੰਨੀ ਜਿੰਨੀ देर 'ਚ ਇੱਕ ਆਦਮੀ ਨਾਸ਼ਤਾ ਪੂਰਾ ਕਰਦਾ ਉੰਨੀ ਦੇਰ 'ਚ ਦੁਸ਼ਮਨਾਂ ਨੂੰ ਨਪਟਾਤਾ ਗਿਆ ਉਹਨਾਂ ਦੇ ਆਕਾ ਨੂੰ ਵੀ ਕਮੈਸੀ ਚਲਾ ਗਿਆ 11 ਉਹਨਾਂ ਦੇ 에어 بیس ਜਿਹੜੇ ਆ ਪਟੀਆਂ ਪੂਰੀ ਤਰ੍ਹਾਂ ਬਰਬਾਦ ਕਰਤੀਆਂ ਗਈਆਂ ਔਰ ਜਿਹੜੇ ਅਤੰਕ ਦੇ ਸਰਗਨਾ ਸੀ ਉਹਨਾਂ ਦੇ ਹੈੱਡ ਕੁਆਰਟਰ ਕਿਸ ਤਰੀਕੇ ਨਾਲ ਤਬਾਹ ਕਰਤੇ ਗਏ ਇਹ ਆਪਰੇਸ਼ਨ ਸੰਦੂਰ ਅੱਜ ਵੀ ਜਾਰੀ ਹੈ ਇੱਥੇ ਵਿਰਾਮ ਹੈ ਕੇਵਲ ਕੋਈ ਫੀਰ ਫਾਇਰ ਨਹੀਂ ਹੈ ਕੇਵਲ ਵਿਰਾਮ ਹੈ ਅਗਰ ਪਾਕਿਸਤਾਨ ਦੇ ਬਿਹਵਾਰ ਦੇ ਉੱਤੇ ਤਾ ਹੋਏਗਾ ਜੇ ਉਹ ਆਪਣੀਆਂ ਸ਼ਰਾਰਤਾਂ ਕਰਨ ਤੋਂ ਅਤੰਕੀਆਂ ਨੂੰ ਪ੍ਰਸੰਨ ਦੇਣ ਤੋਂ ਬੰਦ ਨਹੀਂ ਹੋਏਗਾ ਤੇ ਉਹਦਾ ਪਰਮਾਨੈਂਟ ਇਲਾਜ ਕਰਨ ਤੋਂ ਵੀ ਇਹ ਜਿਹੜੀ ਸਰਕਾਰ ਹੈ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਦ੍ਰਿੜ ਨਿਸ਼ਚੈ ਵਾਲੀ ਸਰਕਾਰ ਹੈ ਜਿਨ ਅਤੰਕੀਆਂ ਨੂੰ ਕਿਸ ਤਰੀਕੇ ਨਾਲ ਜ਼ੀਰੋ ਟੋਲਰੈਂਸ ਹੈ ਇਹਦਾ ਜਿਹੜਾ ਸੰਕਲਪ ਲਿਆ ਉਹਨੂੰ ਪੂਰਾ ਕਰਨ ਚ ਸਾਡੀਆਂ ਤਿੰਨੇ ਸੈਨਾ ਜਿਹੜੀਆਂ ਉਹ ਪੂਰੀ ਤਰ੍ਹਾਂ ਤਤਪਰ ਨੇ ਤਿਆਰ ਨੇ ਅਸੀਂ ਫੈਨਿਕਾ ਦਾ অভিনন্দন ਵੀ ਕਰਦੇ ਆ ਉਹਨਾਂ ਨੂੰ ਨਮਨ ਵੀ ਕਰਦੇ ਆ ਉਹਨਾਂ ਦੇ ਸ਼ੋਹਰਿਆਂ ਨੂੰ ਉਹਨਾਂ ਦੇ ਸਾਸ ਨੂੰ ਉਹਨਾਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਦੇਸ਼ ਦੀ ਸੇਵਾ ਚ ਲਗਾਇਆ ਅੱਜ ਪੂਰੇ ਹਿੰਦੁਸਤਾਨ ਵਾਸਤੇ ਬੜੇ ਮਾਨ ਦੀ ਗੱਲ ਹੈ ਉਹ 22 April ਦਾ ਦਿਨ ਜਿਹਦੇ ਵਿੱਚ ਪੈਰਗਾਮ ਦੇ ਵਿੱਚ ਪਾਕਿਸਤਾਨ ਦੇ ਕੁਝ ਅੰਸਰਾ ਨੇ ਅੰਤਕਵਾਦੀਆਂ ਨੇ ਉਹ ਭੈਣਾ ਦੇ ਸੰਧੂਰ ਉਜੜੇ ਉਸ ਦਿਨ ਮੋਦੀ ਜੀ ਨੇ ਸੰਕਲਪ ਲਿਆ ਸੀ ਵੀ ਜਿੰਨਾ ਚਿਰ ਇਹ ਸੰਧੂਰ ਉਜੜਿਆਂ ਦਾ ਬਦਲਾ ਨਹੀਂ ਲਾਂਗਾ ਉਹਨਾਂ ਚਿਰ ਚੈਨ ਨਾਲ ਨਹੀਂ ਬੈਠਾਂਗਾ ਸੋ ਅੱਜ ਜਿੱਥੇ ਅਸੀਂ ਮੋਦੀ ਜੀ ਨੂੰ ਧੰਨਵਾਦ ਕਰਦੇ ਆਂ ਸਾਰੀ ਸੈਨਾ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਦਿਨ ਰਾਤ ਕਰਕੇ ਉਹ ਭੈਣਾ ਦੇ ਉਜੜੇ ਸੰਧੂਰ ਦਾ ਬਦਲਾ ਲੈ ਕੇ ਦੁਨੀਆ ਦੇ ਵਿੱਚ ਦੱਸ ਦਿੱਤਾ ਵੇਖੋ ਹਿੰਦੁਸਤਾਨ ਕਿਸੇ ਗੱਲੋਂ ਕੋਈ ਘਟਣੀ ਨਹੀਂ ਹੈ ਜਦੋਂ ਵੀ ਟਾਈਮ ਆਏਗਾ ਜਿਸ ਤਰ੍ਹਾਂ ਰਾਜਨਾਥ ਸਿੰਘ ਨੇ ਪਰਸੂ ਗੁਜਰਾਤ ਦੇ ਵਿੱਚ ਕੀ ਹੈ ਬਈ ਅਸੀਂ ਤੇ ਸਿਰਫ ਹਜੇ ਟਰੇਲਰ ਦੱਸਿਆ ਹੈ ਫਿਲਮ ਦੱਸਣੀ ਹੈ ਜੋ ਬਾਕੀ ਹੈ ਸੋ ਅੱਜ ਜਿੱਥੇ ਅਸੀਂ ਮੋਦੀ ਜੀ ਦਾ ਧੰਨਵਾਦ ਕਰਨਿਆ ਹਿੰਦੁਸਤਾਨ ਦੀ ਪੂਰੀ ਫੌਜ ਦਾ ਵੱਖ-ਵੱਖ ਮਤਲਬ ਸੈਨਾਵਾਂ ਦੇ ਜਨਰਲਾਂ ਦਾ ਉਹਨਾਂ ਦੀ ਸਾਰੀ ਟੀਮ ਨੂੰ ਉਹਨਾਂ ਨੂੰ ਵਧਾਈ ਦਿੰਦੇ ਹਾਂ ਜਿਹੜਾ ਨੇ ਉਹ ਪਹਿਣਾ ਦੇ ਉਹ ਜਿਹੜੇ ਸੰਦੂਰ ਦਾ ਬਦਲਾ ਲੈ ਕੇ ਅੱਜ ਦੁਨੀਆ ਦੇ ਵਿੱਚ ਇੱਕ ਮੈਸੇਜ ਦੇ ਦਿੱਤਾ ਵੀ ਹਿੰਦੁਸਤਾਨ ਕਿਸੇ ਗੱਲ ਤੋਂ ਘੱਟ ਨਹੀਂ ਹੈ ਜੈ ਹਿੰਦ ਜੈ ਭਾਰਤ ਦੇਸ਼ ਦੇ ਵਿੱਚ ਇਹ ਜਿਹੜੀ ਤਿਰੰਗਾ ਯਾਤਰਾ ਜਿਹੜੀ ਹੈ ਸਮਰਪਿਤ ਆਪਣੀ ਦੇਸ਼ ਦੀ ਸੈਨਾ ਵਾਸਤੇ ਉਹਨਾਂ ਦੀ ਹੌਸਲਾ ਵਜਾਈ ਵਾਸਤੇ ਸੈਰਾਂ ਦੇ ਇਹ ਤਿਰੰਗਾ ਜਿਹੜੀ ਯਾਤਰਾ ਕੱਢੀ ਜਾ ਰਹੀ ਆ ਅੱਜ ਗੁਰਦਾਸਪੁਰ ਵੀ ਉਹਦਾ ਹਿੱਸਾ ਬਣਨ ਜਾ ਰਿਹਾ ਪੂਰੇ ਗੁਰਦਾਸਪੁਰ ਦੇ ਲੋਕਾਂ ਦੇ ਵਿੱਚ ਬਹੁਤ ਜੋਸ਼ ਆ ਔਰ ਬੜੇ ਹੌਸ਼ ਦੇ ਨਾਲ ਸਾਰੇ ਇੱਥੇ ਪਹੁੰਚੇ ਆ ਜੀ ਯਾਤਰਾ ਚ ਸ਼ਾਮਲ ਹੋਣ ਵਾਸਤੇ ਔਰ ਮੈਂ ਆਏ ਹੋਈ ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਔਰ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਇੱਕ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੰਦੂਰ ਮਿਸ਼ਨ ਚੱਲਿਆ ਸੀ ਉਹਦੇ ਵਿੱਚ ਜਿਹੜਾ ਆਪਣੇ ਦੇਸ਼ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਔਰ ਅੰਤਕਵਾਦ ਨੂੰ ਖਤਮ ਕਰਨ ਦੇ ਲਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬੜਾ ਵੱਡਾ ਫੈਸਲਾ ਲਿਆ ਔਰ ਆਪਣੇ ਦੇਸ਼ ਦੀ ਸੈਨਾ ਦੇ ਨਾਲ ਜਿਹੜਾ ਫੈਸਲਾ ਲੈ ਕੇ ਔਰ ਉੱਥੋਂ ਦੇ ਅੰਤਕਵਾਦੀ ਜਿਹੜੇ ਉਹਨਾਂ ਦੇ ਅੱਡੇ ਸੀ ਉਹਨਾਂ ਨੂੰ ਖਤਮ ਕੀਤਾ ਨਸ਼ਟ ਕੀਤਾ ਸੋ ਉਹਦੇ ਸਬੰਧ ਦੇ ਵਿੱਚ ਆਪਣੇ ਜਿਹੜੀਆਂ ਦੇਸ਼ ਦੀ ਸੈਨਾ ਨੂੰ ਸਲਾਮ ਹੈ ਔਰ ਉਹਦੇ ਲਈ ਅੱਜ ਅਸੀਂ ਸਾਰੇ ਇਕੱਤਰ ਹੋਏ ਆਂ ਔਰ ਜਿਹੜੀ ਤਿਰੰਗਾ ਯਾਤਰਾ ਚ ਕੱਢੀ ਜਾ ਰਹੀ ਹੈ ਉਹਦੇ ਸਵੰਦਲੀ ਸਾਰੇ ਇਕੱਠੇ ਹੋਏ ਇਹ ਇੱਕ ਬੜੀ ਵੱਡੀ ਅ ਸ਼ੁਰੂਆਤ ਹੈ ਕਿ ਅੱਜ ਦੇਸ਼ ਦੇ ਅੱਗੇ ਚੁਣੌਤੀ ਸੀ ਬੜੀ ਵੱਡੀ ਕਿ ਭੁੱਖ ਬਾਕੀ ਦੇਸ਼ਾਂ ਨੂੰ ਵੀ ਦੇਖਦਿਆਂ ਹੋਇਆਂ ਜਿਹੜੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਔਰ ਸਾਡੀ ਦੇਸ਼ ਦੀ ਸਾਰੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਔਰ ਨੌ ਟਿਕਾਣੇ ਜਿਹੜੇ ਉਹਨਾਂ ਦੇ ਪਾਕਿਸਤਾਨ ਦੇ ਵਿੱਚ ਨੇ ਨਸ਼ਟ ਕੀਤੇ ਗਏ ਆ ਉਹ ਬੜੀ ਵੱਡੀ ਗੱਲ ਹੈ ਕਿ ਉਹ ਇੱਕ ਸਿਵਲ ਨੂੰ ਛੱਡ ਕੇ ਸਾਰੀਆਂ ਜਿਹੜੀਆਂ ਰੈ residențial ਏਰੀਆ ਉਹਨਾਂ ਦੇ ਛੱਡ ਕੇ ਸਿਰਫ ਤੇ ਸਿਰਫ ਜਿਹੜੇ ਅੰਤਖਵਾਦੀਆਂ ਦੇ ਜਿਹੜੇ ਟਿਕਾਣੇ ਸੀ ਉਹਨਾਂ ਨੂੰ ਨਸ਼ਟ ਕੀਤਾ ਇਹ ਸ਼ੁਰੂਆਤ ਹੈ ਜੇ ਅਜੇ ਵੀ ਪਾਕਿਸਤਾਨ ਇਸ ਸੀ ਦੇ ਨਾਲ ਸਮਝ ਆਊਗੀ ਤਾਂ ਔਰ ਪਾਕਿਸਤਾਨ ਦੇ ਜਿਹੜੇ ਉਥੋਂ ਦੀ ਲੀਡਰਸ਼ਿਪ ਆ ਚਾਹੇ ਉਥੋਂ ਦੇ ਮਿਲਿਟੈਂਟ ਨੇ ਉਹਨਾਂ ਨੂੰ ਜੀ ਹਜੇ ਵੀ ਸਮਝ ਨਹੀਂ ਆਈ ਤੇ ਇਹਦਾ ਜਵਾਬ ਹੋਰ ਕਟਾ ਜਿਹੜਾ ਆਉਣ ਵਾਲੇ ਸਮੇਂ ਦਿੱਤਾ ਜਾਊਗਾ ਜਿਹੜੀ ਸਾਡੀ ਦੇਸ਼ ਦੀ ਸੈਨਾ ਵੱਲੋਂ